ਇੱਕ ਪੂਰੀ ਬੜਕ ਮਾਰੀ ਉਹਨੇ ਕਿ ਤੁਸੀਂ ਜੋ ਕਰਨਾ ਕਰ ਲਓ।
ਸਰਕਾਰ ਉਹਨੂੰ ਕੁਛ ਕਹਿ ਨਹੀਂ ਸਕਦੀ ਵੀ ਤੂੰ ਭਾਈ ਇਹ ਕਿਉਂ ਲੋਕੀ ਕੁੱਟੀ ਜਾਂਦਾ।
ਹੁਣ ਅਸੀਂ ਦੱਸਣਾ ਚਾਹੁੰਦੇ ਉਹਨੂੰ ਮੁੱਖ ਮੰਤਰੀ ਸਾਹਿਬ ਨੂੰ ਕਿ ਤੇਰੀ ਬੜਕ ਤਾਂ ਚੱਲ ਤੂੰ ਜਿਹੜਾ ਕੁਝ ਕਰਨਾ ਸੀ ਕਰ ਲਿਆ, ਹੁਣ ਪੰਜਾਬ ਦੇ ਲੋਕਾਂ ਨੂੰ ਜਿਹੜਾ ਤੂੰ ਮੰਗਾਰ ਪਾਈ ਆ, ਉਹਦੀ ਜਿਹੜੀ ਜਿਹੜੀ ਤੂੰ ਭਾਜੀ ਲੋਕਾਂ ਦੇ ਸਿਰ ਚੜਾਈ, ਉਹ ਆਉਣ ਵਾਲੇ ਦਿਨਾਂ 'ਚ ਮੋੜਾਂਗੇ ਤੈਨੂੰ।
ਉਹਦੇ ਤੇ ਜਿਹੜੇ ਕੋਈ ਵਿਚਾਰੇ ਤੁਹਾਨੂੰ ਜਾਂਦੀ ਆ ਬੰਦੇ, ਉਹਨਾਂ ਦੇ ਕੰਨਾਂ ਢਾਹ ਦਿੰਦੇ ਆ ਤੇ ਸ਼ਾਇਦ ਉਹਨੂੰ ਹੱਥ ਪਾਉਣ ਦੀ ਜ਼ਰੂਰਤ ਵੀ ਨਾ ਇੱਥੇ ਸਾਥੀ ਨੇ ਕਿਹਾ ਸੀ ਇਹ ਘਰ ਢਾਉਣ ਦੀ ਮੁਹਿੰਮ ਚੱਲੀ ਆ।
ਜਿਹੜੇ ਢੰਗ ਦੇ ਨਾਲ ਬੀਜੇਪੀ ਦੇ ਲੀਡਰਾਂ ਨੂੰ ਰੂੜੀਆਂ ਦੇ ਉੱਤੀ ਦਬੱਲਿਆ, ਉਸੇ ਤਰ੍ਹਾਂ ਆਮ ਆਦਮੀ ਪਾਰਟੀ ਜਿਹੜੀ ਬੀਜੇਪੀ ਦੀ ਬੀ ਟੀਮ ਆ, ਇਹਨਾਂ ਦੀ ਉਸ ਤੋਂ ਵੀ ਵੱਧ ਰੇਸ ਲਵਾਉਣੀ ਆ, ਕਿਉਂਕਿ ਬੀਜੇਪੀ ਤੋਂ ਜਿਹੜਾ ਸਿੱਧੇ ਤਰੀਕੇ ਨਾਲ ਜਿਹੜਾ ਪਰਚਾ ਦਰਜ ਨਹੀਂ ਕੀਤਾ ਗਿਆ ਸੀ ਜਦੋਂ ਮੋਦੀ ਪੰਜਾਬ ਦੇ ਵਿੱਚ ਆਇਆ ਸੀ ਤੇ ਉਹਨੂੰ ਖਾਲੀ ਲਿਫਾਫੇ ਵਾਂਗ ਉੱਡਦੇ ਜਾਣਾ ਪਿਆ ਸੀ ਵਾਪਸ, ਕਿ ਜਦੋਂ ਉਹਦੀ ਰੈਲੀ ਦੇ ਵਿੱਚ ਲੋਕ ਨਹੀਂ ਪਹੁੰਚੇ ਸੀ।
ਚਲੋ ਜੋ ਸਰਕਾਰ ਦਾ ਫੈਸਲਾ ਹੈ ਉਹ ਉਸ ਨੂੰ ਮੈਂ ਜ਼ਿਆਦਾ ਉੱਤੇ ਨਹੀਂ ਗਿਣਦਾ, ਉਹ ਕਰ ਫਰੀਜ਼ ਕੀਤੇ ਜਾ ਸਕਦੇ ਆ। ਉਹ ਜੋ ਦੋਸ਼ੀ ਆ ਉਹਨਾਂ ਨੂੰ ਜੇਲ੍ਹਾਂ ਵਿੱਚ ਭੇਜਿਆ ਜਾ ਸਕਦਾ ਹੈ। ਤੇ ਇੱਕ ਪਾਸੇ ਮੁਕਾਬਲੇ ਬਣਾਉਣ ਦੀ ਗੱਲ ਆ, ਇਹ ਅਸੀਂ ਪਿੰਡੇ ਤੇ ਹੰਢਾਇਆ। ਇਹਦਾ ਮਤਲਬ ਇਹ ਆ ਵੀ ਜੇ ਪੁਲਿਸ ਨੇ ਇਹ ਬਲੈਕਲਿਸਟ ਕਰਨਾ ਕਿਸੇ ਨੂੰ ਜਾਂ ਫਰੀਜ਼ ਕਰਨਾ, ਤਾਂ ਕੋਰਟ ਕਚਹਿਰੀਆਂ ਢਾਹ ਦੇਣੀਆਂ ਚਾਹੀਦੀਆਂ ਆ, ਜੱਜ ਹਟਾ ਦੇਣੇ ਚਾਹੀਦੇ।
ਇਹ ਪਿਛਲੇ ਦਿਨੀ ਉਹ ਵੀ ਤਿੰਨ ਸੌ ਸੱਤ ਦਾ ਪਰਚਾ ਜਿਹੜਾ ਕਹਿਤਾ ਕਿ ਬਈ ਅਦਾਲਤਾਂ ਨੇ ਕਰਤਾ, ਹੋਇਆ ਸਾਰਾ ਸਰਕਾਰ ਦੀ ਸ਼ਹਿ ਤੇ ਆ, ਹੋਇਆ ਭਗਵੰਤ ਮਾਨ ਦੀ ਸ਼ਹਿ ਤੇ ਆ।
ਕਾਹਦੇ ਵਾਸਤੇ ਆ? ਕਿਉਂਕਿ ਫੈਸਲੇ ਤਾਂ ਕੋਰਟਾਂ ਨੇ ਦੇਣੇ ਹੁੰਦੇ ਆ, ਇਹ ਕੋਰਟਾਂ 'ਚ ਵੀ ਇਹ ਫੈਸਲੇ ਆਪਦੇ ਹੱਥ 'ਚ ਲਈ ਜਾਂਦੇ ਆ।
ਇਹਦੀ ਸਰਕਾਰ ਬਣਨ ਸਾਰ ਹੀ ਇਹ ਮੋਦੀ ਅੱਗੇ ਵਿਛ ਗਿਆ ਸੀ,
ਇਹ ਕੋਈ ਵਧੀਆ ਨਹੀਂ।
ਭੈਣ ਭਰਾ ਤੇ ਸਾਡੀਆਂ
ਕਹਿਣ ਲੱਗ ਗਿਆ ਸੀਗਾ ਕਿ ਜਿਹੜੀ ਤੁਹਾਡੀ
ਬੰਦੇ ਨੂੰ
ਭਰਾਤਰੀ ਜਥੇਬੰਦੀਆਂ ਦੇ ਆਗੂ
ਫੇਰੀ ਇੱਥੋਂ ਕੈਂਸਲ ਹੋਈ ਆ, ਸਾਨੂੰ ਉਹਦੀ ਜਿਹੜੀ
ਚੱਕ ਕੇ ਉਹਨੂੰ ਜੋ ਮਰਜ਼ੀ ਬਲੈਕਲਿਸਟ
ਜੋ ਸਾਡੀ ਹਮਾਇਤ
ਸ਼ਰਮਿੰਦਗੀ ਆ
ਕਰ ਦਿਓ,
ਦੇ ਵਿੱਚ ਆਏ ਆ,
ਵੀ ਅਸੀਂ ਉਹ ਮਹਿਸੂਸ ਕਰਦੇ ਆ ਵੀ ਇਸ ਤਰ੍ਹਾਂ ਨਹੀਂ ਮੁੜਨਾ ਚਾਹੀਦਾ
ਉਹਨੂੰ ਗੈਂਗਸਟਰ ਦਾ ਨਾਂ ਦੇ ਦਿਓ, ਗੁਰਕੇ ਨਾਂ ਦੇ ਦਿਓ,
ਪੰਜਾਬ
ਸੀ
ਅੱਤਵਾਦੀ ਦਾ ਨਾਂ ਦੇ ਦਿਓ,
ਸਰਕਾਰ
ਪ੍ਰਧਾਨ ਮੰਤਰੀ ਨੂੰ।
ਇਹ ਕੋਈ ਵਧੀਆ
ਵੱਲੋਂ
ਲੋਕਾਂ ਨੂੰ ਉਦੋਂ ਹੀ ਪਤਾ ਲੱਗ ਗਿਆ ਸੀ ਕਿ ਇਹ ਜਿਹੜਾ
ਢੰਗ ਨਹੀਂ। ਭਾਵੇਂ ਤੁਸੀਂ ਸਾਰੇ ਸਾਡੇ ਹੀ
ਕਿਰਤੀ ਲੋਕਾਂ ਦਾ।
ਕਹਿੰਦਾ ਕਿ ਮੈਂ ਕਿਸਾਨਾਂ ਦਾ ਪੁੱਤ ਹੈ, ਕਿਸਾਨਾਂ ਦਾ ਪੁੱਤ ਨਹੀਂ ਰਿਹਾ।
ਸਾਥੀ ਹੋਏ ਆ, ਸਾਡੇ ਹੀ ਬੱਚੇ ਆ, ਪਰ ਇਹਨਾਂ ਕੋਲ ਇੱਕ ਪਾਵਰ ਆਈ ਆ।
ਇਹ ਕੁਰਸੀ ਤੇ ਬਹਿਣ ਸਾਰ ਜਿਹੜਾ ਉਹ ਉਹ ਅੰਬਾਨੀਆਂ, ਅਡਾਨੀਆਂ, ਜਿੰਦਲ ਮਿੱਤਲ ਕੇ ਤੇ ਜਾਂ ਜਿਹੜੇ ਟਰੰਪ ਵਰਗੇ ਤੇ ਮੋਦੀ, ਅਮਿਤ ਸ਼ਾਹ ਵਰਗੇ, ਉਹਨਾਂ ਦਾ ਪੁੱਤ ਬਣ ਗਿਆ, ਤਾਂ ਹੀ ਲੋਕਾਂ ਦੇ ਨਾਲ ਇਸ ਤਰ੍ਹਾਂ ਦਾ ਵਿਵਹਾਰ ਆ ਜਿਹੜਾ ਕਰ ਰਿਹਾ।
ਅਸੀਂ ਆਪਦਾ ਰੁਜ਼ਗਾਰ ਬਚਾਉਣ ਵਾਸਤੇ ਇਕੱਠੇ ਹੋਏ ਆ। ਇਹਨਾਂ ਨੂੰ ਇਹਨਾਂ ਦਾ ਰੁਜ਼ਗਾਰ ਬਣਾਉਣ ਵਾਸਤੇ ਸਾਨੂੰ ਸਾਰਿਆਂ ਘਰਾਂ ਨੂੰ ਕਿਸੇ ਨੂੰ ਰੇਡ ਕਰਕੇ ਘਰੋਂ ਚੱਕ ਲਿਆ।
ਪੁਲਿਸ ਦੇ ਨਾਕੇ ਲੱਗੇ ਸੀ, ਦਿੱਲੀ ਵਾਲਿਆਂ ਨੂੰ ਵਿਖਾਇਆ, ਮੋਦੀ ਨੂੰ ਵਿਖਾਇਆ ਕਰਕੇ ਵੀ ਤੂੰ ਦਿੱਲੀ ਵਾਲੇ ਪਾਸੇ ਖਨੌਰੀ ਨਹੀਂ ਟੱਪਣ ਦਿੰਦਾ, ਹਰਿਆਣੇ 'ਚ ਸੜਕਾਂ ਪੱਟ ਦਿੰਦਾ, ਦਿੱਲੀ ਨੂੰ ਲੋਕਾਂ ਨੂੰ ਆਉਣ ਨਹੀਂ ਦਿੰਦਾ, ਇਸ ਕਰਕੇ ਮੈਂ ਵੀ ਇਦੋਂ ਘੱਟ ਨਹੀਂ। ਆ ਸੜਕਾਂ ਦੇ ਉੱਤੇ ਸਾਡੀਆਂ ਪੁਲਿਸ ਦੀ ਧਾੜਾਂ ਖੜੀਆਂ ਤੇ ਅਸੀਂ ਵੀ ਇਧਰੋਂ ਇਹਨਾਂ ਨੂੰ ਨਹੀਂ ਲੰਘਣ ਦਿਆਂਗੇ ਚੰਡੀਗੜ੍ਹ ਨੂੰ। ਚੰਡੀਗੜ੍ਹ ਸਾਡਾ ਹੈ, ਕੱਲਾ ਇਹਨਾਂ ਦਾ ਕੁਰਸੀ ਤੇ ਬੈਠੇ ਮੁੱਖ ਮੰਤਰੀਆਂ ਦਾ ਨਹੀਂਗਾ। ਜਿਹੜੇ ਬਾਨਵੇਂ ਇਸੇ ਦਰੀ ਦੇ ਵਿੱਚੋਂ ਨਿਕਲੇ, ਜਿਨ੍ਹਾਂ ਦਾ ਦਾਅ ਲੱਗਿਆ ਦਿੱਲੀ ਵਾਲੇ ਘੋਲ ਤੋਂ ਮਗਰੋਂ, ਇਹਨਾਂ ਦਾ ਕੱਲਿਆਂ ਦਾ ਨਹੀਂ। ਇਸ ਕਰਕੇ ਸਾਡੇ ਕਿਰਤੀ ਲੋਕਾਂ ਦਾ ਚੰਡੀਗੜ੍ਹ ਆ।
ਦੇਖੋ ਜੀ, ਮੁੱਖ ਮੰਤਰੀ ਭਗਵੰਤ ਮਾਨ ਨੇ ਜੋ ਮੀਟਿੰਗ ਦੇ ਵਿੱਚ ਕਿਸਾਨ ਆਗੂਆਂ ਦੇ ਨਾਲ ਜਿਸ ਤਰ੍ਹਾਂ ਉਹ ਪੇਸ਼ ਆਏ, ਇੱਕ ਤਾਂ ਅਸਲ ਦੇ ਵਿੱਚ ਉਹਦੀ ਇਹ ਵਜ੍ਹਾ ਵੱਡੀ ਸੀਗੀ ਕਿ ਜਿਹੜੇ ਟਾਈਮ ਤੇ ਸੰਯੁਕਤ ਕਿਸਾਨ ਮੋਰਚੇ ਨੇ ਮੀਟਿੰਗ ਰੱਖੀ ਹੋਈ ਸੀ ਉਹਦੇ ਨਾਲ, ਉਸ ਟਾਈਮ ਤੇ ਉਹਦਾ ਪੈਗ ਪੁੱਗ ਲਾਉਣ ਦਾ ਟਾਈਮ ਜਿਹੜਾ ਹੋ ਜਾਂਦਾ।
ਕੋਈ ਪੰਦਰਾਂ ਸਾਲ ਪਹਿਲਾਂ ਮਿਲਕ ਯੂਨੀਅਨ ਮੁਹਾਲੀ ਵਿੱਚੋਂ ਚੰਗੇ ਅਧਿਕਾਰੀ ਤੇ ਚੰਗਾ ਚੇਅਰਮੈਨ ਆ ਗਿਆ। ਉਦੋਂ ਪਹਿਲਾਂ ਜਿਹੜੀ ਉੱਥੇ ਥੋੜਾ ਹੀ ਦੁੱਧ ਹੁੰਦਾ ਸੀ ਤੇ ਜੋ ਮਠਿਆਈ ਵਗੈਰਾ ਤਿਆਰ ਹੁੰਦੀ ਸੀ, ਉਹ ਕਿਸਾਨੀ ਕਲੱਬ ਨੂੰ ਪ੍ਰਾਈਵੇਟ ਬੰਦਿਆਂ ਤੋਂ ਤਿਆਰ ਕਰਾਈ ਜਾਂਦੀ ਸੀ ਇੱਕ ਕੰਪਨੀ।
ਇੱਕ ਤਾਂ ਉਹਨੂੰ ਖਿਝ ਇਹ ਸੀ ਵੀ ਮੈਂ ਤਾਂ ਪੈਗ ਲਾਉਣਾ ਸੀ, ਇਹ ਆ ਕੇ ਮੇਰੇ ਬਾਰ 'ਚ ਬਹਿ ਗਏ ਆ, ਵੀ ਇਹ ਇਸ ਕਰਕੇ ਖਿਜਿਆ।
ਉਹਦੀ ਕੋਈ ਬਹੁਤੀ ਕੁਆਲਿਟੀ ਨਹੀਂ ਹੁੰਦੀ ਸੀ, ਉਹ ਆਪਦਾ ਮੁਨਾਫਾ ਲੈ ਕੇ ਗਾਂਹ ਇਹਨਾਂ ਨੂੰ ਵੇਚ ਦਿੰਦੀ ਸੀ।
ਦੂਸਰਾ ਇਹ ਸੀਗਾ ਕਿ ਪਿਛਲੇ ਦਿਨੀ ਜਿਹੜਾ ਟਰੰਪ ਤੇ ਮੋਦੀ ਦਾ ਜੋ ਸਮਝੌਤਾ ਹੋਇਆ ਕਿਸਾਨਾਂ ਦੀਆਂ ਜ਼ਮੀਨਾਂ ਲੈਣ ਵਾਸਤੇ, ਤੇ ਦੂਸਰੀ ਖਿਝ ਉਹਨੂੰ ਇਸ ਕਰਕੇ ਸੀ ਵੀ ਇਹ ਸਾਡੇ ਤੋਂ ਐਮਐਸਪੀ ਭਾਲਦੇ ਆ, ਦਾਲਾਂ ਤੇ ਭਾਲਦੇ ਆ, ਛੋਲਿਆਂ ਤੇ ਭਾਲਦੇ ਆ ਜਾਂ ਮੂੰਗੀ ਤੇ ਭਾਲਦੇ ਆ, ਵੀ ਅਸੀਂ ਤਾਂ ਜ਼ਮੀਨਾਂ ਖੋਹਣ ਵਾਲੇ ਪਾਸੇ ਤੁਰੇ ਹੋਏ ਆ, ਵੀ ਅਸੀਂ ਤਾਂ ਇਹਨਾਂ ਕੋਲੇ ਜ਼ਮੀਨਾਂ ਨਹੀਂ ਰਹਿਣ ਦੇਣੀਆਂ।
ਪਰ ਉੱਥੇ ਚੰਗੇ ਅਧਿਕਾਰੀ ਤੇ ਚੰਗੇ ਬੋਰਡ ਨੇ ਕੀ ਕੀਤਾ ਕਿ ਉਹ ਆਪਦੀ ਬਣਾਉਣੀ ਸ਼ੁਰੂ ਕਰਤੀ ਤੇ ਉਹਨੂੰ ਬਹੁਤ ਜ਼ਿਆਦਾ ਵਧੀਆ ਕੁਆਲਿਟੀ ਦੇ, ਉਹ ਜ਼ਿਆਦਾ ਵਧੀਆ ਕੁਆਲਿਟੀ ਦੇ ਕੇ ਉਹਨੇ ਐਡਵਾਂਸ ਪੈਸੇ ਜਮ੍ਹਾਂ ਸ਼ੁਰੂ ਕਰਾਉਣੇ ਕਰਤੇ। ਪੈਸੇ ਦੋ ਵਜੇ ਤੱਕ ਬਾਰਾਂ ਵਜੇ ਜਮ੍ਹਾਂ ਹੁੰਦੇ ਤੇ ਦੋ ਵਜੇ ਤੋਂ ਬਾਅਦ ਉਹ ਜੋ ਪ੍ਰੋਡਕਟ ਜੋ ਮਠਿਆਈ ਸੀ ਜਾਂ ਰੋਡ ਦੀ ਉਹ ਦੇਣੇ ਸ਼ੁਰੂ ਕਰਤੇ।
ਇੱਕੋ ਇਸ ਗਰਮੀ ਦੇ ਵਿੱਚ ਬੋਲ ਰਿਹਾ ਸੀ। ਜਿਹੜੀ ਹਰਕਤ ਭਗਵੰਤ ਮਾਨ ਨੇ ਕਿਸਾਨ ਆਗੂਆਂ ਦੇ ਨਾਲ ਕੀਤੀ, ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ ਨਾਲ, ਅਸੀਂ ਦੱਸਣਾ ਚਾਹੁੰਦੇ ਮੁੱਖ ਮੰਤਰੀ ਨੂੰ ਕਿ ਤੇਰੇ ਬਾਪ ਦੀ ਉਮਰ ਤੋਂ ਵੱਧ ਉਮਰ ਦੇ ਸੀਗੇ ਕਿਸਾਨ ਆਗੂ, ਜਿਨ੍ਹਾਂ ਦੇ ਨਾਲ ਤੂੰ ਬਦਤਮੀਜ਼ੀ ਕੀਤੀ ਆ।
ਪਹਿਲਾਂ ਪੈਸੇ ਭਰ ਕੇ ਲੋਕ ਉਹਨੂੰ ਖਰੀਦਣ ਲੱਗ ਪਏ, ਜਿਹਦੇ ਕਰਕੇ ਪੰਜ ਕਰੋੜ ਰੁਪਏ ਤੱਕ ਦਾ ਸਾਲਾਨਾ ਮੁਨਾਫਾ ਹੋਣਾ ਸ਼ੁਰੂ ਹੋ ਗਿਆ। ਇਸੇ ਤਰ੍ਹਾਂ ਦੂਜੇ ਜਿਹੜੀਆਂ ਮਿਲਕ ਯੂਨੀਅਨ ਆ, ਉਹਨਾਂ 'ਚ ਵੀ ਇਹ ਕੁਝ ਸ਼ੁਰੂ ਹੋ ਗਿਆ।
ਤੇ ਅੱਜ ਜਿਹੜੇ ਧਰਨੇ ਲੱਗੇ ਆ, ਬੇਸ਼ੱਕ ਉਦਣ ਇਹਨੇ ਪੁਲਿਸ ਲਾ ਲਾ ਕੇ ਲੋਕਾਂ ਨੂੰ ਰੋਕਾਂ ਲਾਈਆਂ, ਘਰਾਂ ਦੇ ਵਿੱਚੋਂ ਕਿਸਾਨ ਆਗੂ ਚੱਕ ਲਏ ਵੀ ਕਿਸੇ ਨੂੰ ਚੰਡੀਗੜ੍ਹ ਨਹੀਂ ਆਉਣ ਦੇਣਾ, ਤੇ ਪਰ ਫਿਰ ਵੀ ਜਿਹੜਾ ਚੰਡੀਗੜ੍ਹ ਇੱਕ ਜਗ੍ਹਾ ਤੇ ਧਰਨਾ ਲਾ ਕੇ ਜਿਹੜੀ ਗੱਲ ਜਾਣੀ ਸੀ ਤੇ ਉਹ ਲਗਭਗ ਵੀਹ ਥਾਵਾਂ ਤੇ ਲੱਗੇ, ਜਿਹੜਾ ਕਿ ਜਿੱਥੇ ਵੀ ਭਗਵੰਤ ਮਾਨ ਦੀ ਥੂ ਥੂ ਹੀ ਹੋਈ ਉੱਥੇ ਕਿ ਗੁੰਡਾਗਰਦੀ ਕੀਤੀ ਭਗਵੰਤ ਮਾਨ ਨੇ।
ਜਦੋਂ ਸੁਖਜਿੰਦਰ ਸਿੰਘ ਰੰਧਾਵਾ ਬਣਿਆ, ਉਹਨੇ ਸਭ ਤੋਂ ਪਹਿਲਾਂ ਤਾਂ ਉਹ ਬੋਰਡ ਵਾਲੇ ਪਾਸੇ ਚੱਲੇ। ਫਿਰ ਉਹ ਅਧਿਕਾਰੀਆਂ ਨੂੰ ਬਦਲਿਆ ਵੀ ਇਹ ਜਿਹੜਾ ਖਾਸ ਆ, ਇੱਕ I S ਅਧਿਕਾਰੀ ਦਾ ਰਿਸ਼ਤੇਦਾਰ, ਉਹਨੂੰ ਇੱਥੇ ਲਾਇਆ ਗਿਆ। ਉਹਨੇ ਸਭ ਤੋਂ ਪਹਿਲਾਂ ਜੋ ਫੈਕਟਰੀ ਲਾਈ ਸੀ ਉੱਥੇ ਜਾਂ ਹਲਵਾਈ ਭਾਈ ਦੀ ਮਿਲਦੀ ਆਪਾਂ ਉਹਨੂੰ ਲਾਉਣ ਵਾਲੇ, ਪਹਿਲਾਂ ਤਾਂ ਉਹਨੇ ਬੰਦ ਕਰਾਏ ਤੇ ਭਜਾਏ। ਉਹ ਠੇਕਾ ਜਿਹੜਾ ਮਠਾਈ ਬਣਾਉਣ ਦਾ ਦੁੱਧ ਦੇ ਕੇ ਉਹ ਚੰਡੀਗੜ੍ਹ ਦੀ ਇੱਕ ਬਲੈਕ ਲਿਸਟ ਕੰਪਨੀ ਨੂੰ ਦੇਦਾ, ਜਿਹਦੇ ਕਈ ਸੈਂਪਲ ਫੇਲ ਹੋ ਗਏ ਸੀ ਤੇ ਬਲੈਕ ਲਿਸਟ ਹੋਈ ਸੀ।
ਅੱਜ ਜਿਹੜੇ ਐਮਐਲਏ ਦੇ ਘਰਾਂ ਅੱਗੇ ਧਰਨੇ ਆ, ਇਹ ਅਸਲ 'ਚ ਧਰਨੇ ਨਹੀਂਗੇ, ਇਹ ਉਹਨਾਂ ਨੂੰ ਵਾਰਨਿੰਗ ਦੇਣ ਵਾਸਤੇ ਆਏ ਆ ਤੇ ਚੇਤਾਵਨੀ ਦੇਣ ਵਾਸਤੇ ਕਿ ਜਿਹੜੀ ਹਰਕਤ ਤੂੰ ਸੰਯੁਕਤ ਕਿਸਾਨ ਮੋਰਚੇ ਦੇ ਲੀਡਰਾਂ ਦੇ ਨਾਲ ਕੀਤੀ ਆ, ਭਗਵੰਤ ਮਾਨ ਨੂੰ ਕਹਿਣ ਆਏ ਆ ਤੇ ਇਹਨਾਂ ਦੇ ਐਮਐਲਏਆਂ ਨੂੰ ਕਿ ਜਾਂ ਤਾਂ ਭਗਵੰਤ ਮਾਨ ਮਾਫੀ ਮੰਗੇ।
ਉਹਨਾਂ ਨੇ ਆਪਣਾ ਨਾਂ, ਮੰਨ ਲਓ ਨਿਊ ਫਰੀਦਕੋਟ ਫਰੀਦਕੋਟ ਫੈਕਟਰੀ ਸੀ, ਉਹਨੂੰ ਨਿਊ ਫਰੀਦਕੋਟ ਦਾ ਨਾਂ ਦੇ ਥੋੜਾ ਜਿਹਾ ਨਾਮ ਚੇਂਜ ਕਰਕੇ ਤੇ ਜੋ ਮਿਲਕ ਫੈਡ ਚੋਂ ਭ੍ਰਿਸ਼ਟਾਚਾਰ ਕਰਕੇ ਨਿਕਲੇ ਅਧਿਕਾਰੀ ਸੀ, ਅੱਜ ਵੀ ਉੱਥੇ ਨੌਕਰੀਆਂ ਕਰਦੇ ਆ ਰਿਟਾਇਰ ਹੋਣ ਤੋਂ ਬਾਅਦ, ਉਹ ਵੱਡੀਆਂ ਤਨਖਾਹਾਂ ਤੇ ਰੱਖ ਲਏ, ਜਿਨ੍ਹਾਂ ਨੇ ਇੰਨੀ ਕੁ ਕੁਆਲਿਟੀ ਦੀ ਡਾਊਨ ਕਰਤੀ, ਜਿਨ੍ਹਾਂ ਦੇ ਇੰਨੇ ਸੋਹਣੇ ਬੱਚੇ ਉਹਨਾਂ ਦੇ ਘਰੇ ਉਹ ਦੋ ਕਿਲੋ ਦੀ
ਜਿਹੜੀਆਂ ਅਠਾਰਾਂ ਮੰਗਾਂ ਲੈ ਕੇ ਕਿਸਾਨ ਆਗੂ ਜਿਹੜੇ ਉਹ ਮੀਟਿੰਗ ਦੇ ਵਿੱਚ ਗਏ ਸੀ, ਜਿਹੜੀ ਮੀਟਿੰਗ ਦੇ ਵਿੱਚ ਉਹ ਭਗਵੰਤ ਮਾਨ ਜਿਹੜਾ ਉੱਠ ਕੇ ਭੱਜਿਆ, ਉਹ ਵੀ ਚੁੱਪ ਕਰਕੇ ਜਿਹੜੀਆਂ ਮੰਗਾਂ ਉਹਨਾਂ ਦਾ ਹੱਲ ਕਰਨ ਤੇ ਕਿਸਾਨ ਆਗੂਆਂ ਤੋਂ ਮੰਗਣ ਮਾਫੀ। ਅੱਜ ਦਾ ਐਮਐਲਏਆਂ ਦੇ ਰਾਹੀਂ ਜਿਹੜਾ ਚੇਤਾਵਨੀ ਪੱਤਰ ਭੇਜ ਰਹੇ ਆ, ਜੇ ਉਹ ਇਹ ਦੋਨੋਂ ਗੱਲਾਂ ਨਹੀਂ ਕਰਦੇ ਤੇ ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਇਹਨਾਂ ਨੇ ਪਿੰਡਾਂ ਦੇ ਵਿੱਚ ਆਉਣਾ, ਫਿਰ ਇਹਨਾਂ ਦੀ ਸਪੀਡ ਆ ਜਿਹੜੀ ਉਹ ਚੈੱਕ ਕੀਤੀ ਜਾਊਗੀ, ਇਹਨਾਂ ਦੀ ਰੇਸ ਜਿਹੜੀ ਉਹ ਲਵਾਈ ਜਾਊਗੀ।
ਤੁਸੀਂ ਦੇਖਿਓ, ਉਹ ਕੈਟਲ ਫੀਡ ਦੇ ਵਿੱਚ ਵੀ ਪੌਣ ਕਿਲੋ ਆਪਦੇ ਪਸ਼ੂਆਂ ਨੂੰ ਪਾਉਣ ਤੋਂ ਗੁਰੇਜ਼ ਕਰਦੇ, ਉਹ ਇੰਨੀ ਕੁਆਲਿਟੀ ਡਾਊਨ ਕਰ।
ਜਿਹੜਾ ਭਗਵੰਤ ਮਾਨ ਕਹਿੰਦਾ ਸੀ ਕਿ ਮੈਂ ਕਿਸਾਨਾਂ ਦਾ ਪੁੱਤ ਆ, ਅਸਲ ਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਭੁਲੇਖਾ ਸੀ।
ਉਹ ਇੱਕ ਸੌ ਚਾਰ ਇੱਕ ਸੌ ਚਾਲੀ ਕਰੋੜ ਰੁਪਈਆ ਜਿਹੜਾ ਉਹ ਸੈਂਟਰ ਵੱਲੋਂ ਵੱਖਰਾ ਆਇਆ, ਜਿਹੜਾ ਕਿ ਇਹਨਾਂ ਰਾਹੀਂ ਤਿਆਰ ਹੋਣਾ ਸੀ।
ਅਸੀਂ ਪੰਜਾਬ ਦੇ ਲੋਕਾਂ ਨੂੰ ਇਲੈਕਸ਼ਨਾਂ ਤੋਂ ਪਹਿਲਾਂ ਵੀ ਕਹਿੰਦੇ ਰਹੇ ਆ ਕਿ ਇਹ ਪੰਜਾਬ ਦੇ ਪੁੱਤ ਨਹੀਂਗਾ, ਇਹ ਕਿਸਾਨਾਂ ਦਾ ਪੁੱਤ ਨਹੀਂਗਾ, ਇਹ ਬੀਜੇਪੀ ਦਾ ਪੁੱਤ ਆ।
ਬਸ ਮੁੱਖ ਮੰਤਰੀ ਸਾਹਿਬ ਪੁੱਛਦੇ ਰਹੇ ਕਿ ਅਧਿਕਾਰੀ ਦਾ ਨਾਮ ਦੱਸ ਦਿਓ, ਅਧਿਕਾਰੀ ਦਾ ਨਾਮ ਬੋਲ ਦਿਓ।
ਆਮ ਆਦਮੀ ਪਾਰਟੀ ਬੀਜੇਪੀ ਦੀ ਬੀ ਟੀਮ ਆ।
ਉਹ ਅਧਿਕਾਰੀ ਦਾ ਨਾਮ ਮੇਰੇ ਲਾਗੇਵਾਲ ਸਾਹਿਬ ਨਾਲ ਪਰਸੋਂ ਤਿੰਨ ਘੰਟੇ ਗੱਲ ਹੁੰਦੀ ਰਹੀ ਆ, ਅਸੀਂ ਇਕੱਠੇ ਸਾਂ।
ਜੋ ਕੁਝ ਮੋਦੀ ਨੇ ਤੇ ਅਮਿਤ ਸ਼ਾਹ ਨੇ ਕਹਿਣਾ, ਉਹੋ ਹੀ ਭਗਵੰਤ ਮਾਨ ਨੇ ਕਰਨਾ। ਜਿਹੜਾ ਮੋਦੀ ਤੋਂ ਤੇ ਅਮਿਤ ਸ਼ਾਹ ਤੋਂ ਜਿਹੜਾ ਪੰਜਾਬ ਦੇ ਵਿੱਚ ਜਿਹੜੀ ਵੀ ਚੀਜ਼ ਲਾਗੂ ਨਹੀਂ ਹੋਈ, ਉਹ ਭਗਵੰਤ ਮਾਨ ਰਾਹੀਂ ਲਾਗੂ ਜਿਹੜੀ ਕੀਤੀ ਜਾਣੀ।
ਉਹ ਜਿਹੜਾ ਕਾਂ ਨਹੀਂ ਬੋਲਦਾ ਸੀ, ਕਿਉਂਕਿ ਉਹ ਕੇਜਰੀਵਾਲ ਦਾ ਖਾਸ ਤੇ ਕੇਜਰੀਵਾਲ ਅੱਗਾ ਨੇ ਲਵਾਇਆ, ਜਿਹੜਾ ਉਹਨਾਂ ਦਾ ਇੱਕ ਜਨਰਲ ਮੈਨੇਜਰ ਆ, ਉਹਨੂੰ ਵਾਰ-ਵਾਰ ਬਦਲਿਆ ਜਾਂਦਾ।
ਤੁਸੀਂ ਦੇਖੋ, ਮੋਦੀ ਦੀ ਧੌਣ ਤੇ ਗੋਡਾ ਰੱਖ ਕੇ ਕਿਸਾਨਾਂ ਨੇ ਜਿਹੜੇ ਖੇਤੀ ਕਾਨੂੰਨ ਵਾਪਸ ਕਰਾਏ ਤੇ ਮੋਦੀ ਨੂੰ ਮਾਫੀ ਮੰਗਣੀ ਪਈ, ਤੇ ਜਿਹੜੇ ਮੋਦੀ ਨਹੀਂ ਜੋ ਕੁਝ ਕਰ ਸਕਿਆ ਕਿਸਾਨਾਂ ਦੇ ਨਾਲ, ਤੇ ਉਹ ਕੁਝ ਜਿਹੜਾ ਭਗਵੰਤ ਮਾਨ ਨੇ ਕਰ ਵਿਖਾਇਆ।
ਜਿਹੜੀ ਕੰਪਨੀ ਨੂੰ ਮੁਨਾਫੇ 'ਚ ਹੁੰਦੀ ਆ, ਉਹਨੂੰ ਮਤਲਬ ਥੱਲੇ ਲਿਆਉਣਾ ਵਾਸਤੇ ਉਹ ਤੋਂ ਅੱਠ ਲੱਖ ਰੁਪਈਏ ਖਾਣ ਵਾਸਤੇ ਉਹਨੂੰ ਭੇਜ ਦਿੱਤਾ ਜਾਂਦਾ। ਜਦੋਂ ਦਾ ਦੌਰਾ ਨਿਕਲ ਜਾਂਦਾ ਤਾਂ ਉਹ ਨਵੀਂ ਯੂਨੀਅਨ ਦੇ ਵਿੱਚ, ਨਵੇਂ ਜ਼ਿਲ੍ਹੇ ਵਿੱਚ
ਕਿਸਾਨਾਂ ਨੂੰ ਲਲਕਾਰਿਆ ਵੀ, ਉਹਨਾਂ ਦਾ ਪ੍ਰੋਗਰਾਮ ਫੇਲ ਕਰਨ ਦੀਆਂ ਕੋਸ਼ਿਸ਼ਾਂ ਵੀ ਕੀਤੀਆਂ।
ਉਹਦੀ ਆ ਕਰਤੂਤ ਸੀ, ਪਰ ਉਹਦੇ ਸਿਰ ਤੇ।
ਦੇ ਵਿੱਚ ਭਰਾਵੋ ਕੋਈ ਵੀ ਜਾਤ ਧਰਮ ਗੋਤ ਦਾ ਨਹੀਂ ਪਿੱਛੇ ਰਿਹਾ, ਸਾਰੇ ਗਏ ਆ, ਸਾਰੇ ਇੱਕੋ ਜਿਹੇ ਨਹੀਂ ਹੁੰਦੇਗੇ। ਇਸ ਕਰਕੇ ਉਹਦਾ ਟੈਗ ਉਹਦੇ ਤੇ ਲੱਗਦਾ ਜਿਹੜਾ ਭਾਜਪਾ ਵਾਲਿਆਂ ਦੀ ਪੈੜ ਦੇ ਵਿੱਚ ਪੈੜ ਰੱਖਦਾ ਹੈ। ਤੇ ਸਾਡਾ ਪੰਜਾਬ ਦਾ ਮੁੱਖ ਮੰਤਰੀ ਆ ਜਿਹੜਾ ਆਪ ਦਾ, ਜਿਹੜਾ ਵੱਡੇ ਗੱਪ ਮਾਰਦਾ, ਕਿਸਾਨਾਂ ਨਾਲ ਹੇਜ ਪਾਲਦਾ ਫੋਕਾ ਅਤੇ ਹਮਾਇਤੀ ਉਹਨਾਂ ਦਾ ਭਾਜਪਾ ਵਾਲਿਆਂ ਦਾ, ਉਹਨਾਂ ਨੀਤੀਆਂ ਨੂੰ ਲਾਗੂ ਕਰਨ ਦੇ ਲਈ ਤੌਖਲਾ ਹੋਇਆ ਵਿਆ ਹੈ। ਇਸ ਕਰਕੇ ਉਹ ਮੀਟਿੰਗ ਦੇ ਕੇ, ਮੀਟਿੰਗ ਦੇ ਵਿੱਚ ਜਦੋਂ ਕਿਸਾਨੀ ਅਠਾਰਾਂ ਮੰਗਾਂ ਤੇ ਗੱਲ ਹੁੰਦੀ ਆ ਤੇ ਅੱਠ ਮੰਗਾਂ ਦੇ ਉੱਤੇ ਲੁਟਕ ਜਾਂਦਾ ਹੈ।
ਜਦੋਂ ਪੁੱਛਿਆ ਜਾਂਦਾ ਵੀ ਖੁੱਲਾ ਟਾਈਮ ਹੈਗਾ ਗੱਲ ਕਰਨ ਲਈ ਜਥੇਬੰਦੀਆਂ ਦੇ ਆਗੂਆਂ ਵੱਲੋਂ, ਤਾਂ ਕਹਿੰਦਾ ਕੋਈ ਗੱਲ ਨਹੀਂ, ਖੁੱਲਾ ਟਾਈਮ ਆ, ਗੱਲ ਕਰੋ। ਤੇ ਅੱਠਵੀਂ ਮੰਗ ਦੇ ਉੱਤੇ ਪੰਜਾਬ ਦਾ ਮੁੱਖ ਮੰਤਰੀ ਲੁਟਕਦਾ ਹੈ, ਬਖਲਾਹਟ ਚ ਬੋਲਦਾ ਹੈ। ਕਹਿੰਦਾ ਪਹਿਲਾਂ ਇਉਂ ਦੱਸੋ ਵੀ ਪੰਜ ਵਾਲਾ ਮੋਰਚਾ ਲਾਓਗੇ ਕਿ ਨਹੀਂ? ਤਾਂ ਇਧਰੋਂ ਸੂਬੇ ਦੇ ਆਗੂ ਕਹਿੰਦੇ ਆ ਸਾਡੀ ਮੁਤਰ ਮੁਤਰ ਤਾਂ ਨਾ ਬੰਦ ਕਰ। ਉਸ ਗੱਲ ਤੋਂ ਆ ਕੇ ਬਖਲਾਹਟ ਤੋਂ ਤਾਂ ਵਾਕ ਆਊਟ ਕਰਦਾ ਤੇ ਭਗੌੜਾ ਬਣ ਜਾਂਦਾ, ਕਿਸਾਨਾਂ ਚੋਂ ਭੱਜ ਕੇ ਨਿਕਲ ਜਾਂਦਾ। ਇਸ ਕਰਕੇ ਇਹ ਵੀ ਕਹਿੰਦਾ ਨਾਲ ਕੱਲਾ ਹਾਂ ਨਹੀਂ ਵੀ ਭੱਜਦਾ ਹੀ ਆ, ਵੀ ਜੋ ਕਰਨਾ ਕਰ ਲੋ, ਜਿਹੜੀਆਂ ਅੱਠ ਮੰਗਾਂ ਤੇ ਡਿਬੇਟ ਹੋ ਗਈ ਉਹ ਵੀ ਤੁਹਾਡੀਆਂ ਉਵੇਂ ਰਹਿਣਗੀਆਂ, ਕੋਈ ਤੁਹਾਡੇ ਨਾਲ ਗੱਲ ਨਹੀਂ ਕਰਨੀ। ਤਾਂ ਅਗਲੇ ਦਿਨ ਇਸ ਗੱਲ ਦਾ ਐਲਾਨ ਕਰ ਦਿੰਦਾ ਆਪਦੀ ਪੁਲਿਸ ਨੂੰ ਵੀ ਪੰਜ ਨੂੰ ਕਿਸੇ ਵੀ ਹਾਲਤ ਵਿੱਚ ਚੰਡੀਗੜ੍ਹ 'ਚ ਕਿਸਾਨਾਂ ਨੂੰ ਵੜਨ ਨਹੀਂ ਦਿਆਂਗੇ। ਜਦੋਂ ਕਿ ਉਸੇ ਦਰੀ ਤੋਂ ਧਰਨਿਆਂ ਚੋਂ ਨਿਕਲੀ ਹੋਈ ਪਾਰਟੀ ਦਾ ਮੁੱਖ ਮੰਤਰੀ ਇਹ ਕਹਿੰਦਾ ਹੋਵੇ ਵੀ ਸਾਡੇ ਰਾਜ ਦੇ ਵਿੱਚ ਧਰਨੇ ਨਾ ਲਾਉਣੇ ਪੈਣਗੇ, ਆਪਣੇ ਆਪ ਹੀ ਭਰਾਵੋ ਦੇ ਮੂੰਹ ਤੇ ਚਪੇੜ ਆ। ਕਿੰਨੇ ਧਰਨੇ ਲੱਗ ਰਹੇ ਆ। ਅਤੇ ਜਿਹੜਾ ਕਹਿੰਦਾ ਸੀ ਵੀ ਜੇ ਤੁਸੀਂ ਦਿੱਲੀ ਨਹੀਂ ਆਉਣ ਦੇਣਾ ਤੇ ਫਿਰ ਲਾਹੌਰ ਨੇੜੇ ਆ, ਲਾਹੌਰ ਜਾਂਦੇ ਰਹੀਏ, ਤੁਸੀਂ ਚੰਡੀਗੜ੍ਹ ਨਹੀਂ ਵੜਨ ਦਿੰਦੇ। ਲੋਕਾਂ ਦਾ ਸੰਵਿਧਾਨਕ ਹੱਕ ਆ ਮੁੱਢਲਾ ਲੜਨਾ, ਜਦੋਂ ਉਹਨਾਂ ਨਾਲ ਕੋਈ ਵਿਤਕਰਾ ਹੁੰਦਾ, ਬੇਇਨਸਾਫੀ ਹੁੰਦੀ ਆ, ਉਹਨਾਂ ਦੇ ਮੰਗਾਂ ਮਸਲੇ ਹੁੰਦੇ ਆ, ਤੇ ਫਿਰ ਉਹਨਾਂ ਲੋਕਾਂ ਨੇ ਆਪਦੇ ਉਹ ਐਸ ਪ੍ਰੋਟੈਸਟ ਰਾਹੀਂ ਉਜਾਗਰ ਕਰਨੇ ਹੁੰਦੇ ਆ, ਜਿਹਦੇ ਤੋਂ ਪੰਜਾਬ ਦਾ ਮੁੱਖ ਮੰਤਰੀ ਭਗੌੜਾ ਹੋਇਆ ਤੇ ਪੁਲਿਸ ਨੂੰ ਹੁਕਮ ਕੀਤੇ ਰਾਤ ਨੂੰ ਅੱਧੀ ਰਾਤ ਨੂੰ ਆਗੂਆਂ ਨੂੰ ਗ੍ਰਿਫਤਾਰ ਕਰਿਆ ਜਾ ਕੇ, ਬੱਸਾਂ ਤੋਂ ਲਾਹਿਆ ਅਤੇ ਨਾਲ ਇਹ ਬਿਆਨ ਦਿੱਤਾ ਵੀ ਕਿਸਾਨ ਸੜਕਾਂ ਰੋਕਦੇ ਆ, ਜਦੋਂ ਕਿ ਕਿਸਾਨਾਂ ਨੇ ਕੋਈ ਵੀ ਸੜਕ ਨਹੀਂ ਸੀ ਰੋਕੀ। ਅਤੇ ਇਹਨਾਂ ਦੀ ਲੋਕ ਜਾਣਗੇ ਜੇ ਤੁਸੀਂ ਇਸ ਤਰ੍ਹਾਂ ਕਰੋਗੇ ਤਾਂ ਉਹਦੇ ਵਿਰੋਧ ਵਜੋਂ ਸੰਯੁਕਤ ਮੋਰਚੇ ਨੇ ਮੀਟਿੰਗ ਕਰਕੇ ਸੱਤ ਨੂੰ ਲੁਧਿਆਣੇ ਦੇ ਵਿੱਚ ਆਹ ਪਾਸ ਕਰਿਆ ਵੀ ਜਿਹੜੇ ਬਾਨਵੇਂ ਬੈਠੇ ਆ, ਜਿਨ੍ਹਾਂ ਨੇ ਦਬੜਕ ਦਬੜਕ ਕਰਦੇ ਸਦਾਈ ਦੇ ਵਿੱਚ ਆਉਣਾ, ਉਹਨਾਂ ਨਾਲ ਗੱਲ ਕਰਨੀ, ਉਹਨਾਂ ਦੇ ਬਾਰਾਂ ਚ ਜਾਵਾਂਗੇ ਅਸੀਂ ਆਪਦਾ ਰੋਸ ਕਰਨਾ। ਵੀ ਪੰਜਾਬ ਦਾ ਮੁੱਖ ਮੰਤਰੀ ਐਡੀ ਘਟੀਆ ਸ਼ਬਦਾਵਲੀ ਬੋਲ ਰਿਹਾ ਹੈ, ਉਹ ਕਹਿ ਜਾਂਦਾ ਵੀ ਅੱਖਾਂ 'ਚ ਇਨਫੈਕਸ਼ਨ ਆ, ਉਹ ਗੱਲ ਤਾਂ ਵੱਖਰੀ ਸੀ, ਪਰ ਜਦੋਂ ਉਹਨੂੰ ਹਾਜ਼ਮ ਨਹੀਂ ਆਈਆਂ ਇਹ ਕਿਸਾਨਾਂ ਦੀਆਂ ਮੰਗਾਂ, ਤਾਂ ਫਿਰ ਭਰਾਵੋ ਮਜਬੂਰੀ ਵਾਸਤੇ ਬਣ ਗਿਆ ਵੀ ਇਹਨਾਂ ਐਮਐਲਏਆਂ ਦੇ ਮੰਤਰੀਆਂ ਦੇ ਬਾਰਾਂ ਦੇ ਅੱਗੇ ਆਉਣਾ ਚਾਹੀਦਾ ਹੈ, ਜਿਹਦੀ ਕੜੀ ਵਜੋਂ ਅੱਜ ਸਪੀਕਰ ਦੇ ਬਾਰ ਅੱਗੇ ਬੈਠੇ ਆ। ਜਿਹੜਾ ਇਹ ਕਹਿੰਦਾ ਵੀ ਪੰਜਾਬ ਦੇ ਲੋਕ ਸਾਡੇ ਕੋਲੇ ਦੁੱਖ ਤਕਲੀਫ ਲਈ ਨਹੀਂ ਆਉਣਗੇ। ਇਹਨਾਂ ਦੀ ਸਰਕਾਰ ਕਹਿੰਦੀ ਆ ਸਾਡੇ ਤਾਂ ਪਿੰਡਾਂ ਦੇ ਵਿੱਚ ਨੁਮਾਇੰਦੇ ਜਾ ਕੇ ਇਹਨਾਂ ਦੇ ਦੁੱਖ ਤਕਲੀਫ ਸੁਣਨਗੇ। ਆ ਦੁੱਖ ਲੈ ਕੇ ਆਏ ਆ ਲੋਕ, ਪਹਿਲੀ ਵਾਰ ਨਹੀਂ ਕਈ ਵਾਰੀ ਆਏ ਆ। ਕਦੇ ਇੱਥੇ ਮਜ਼ਦੂਰ ਆਉਂਦੇ ਆ, ਕਦੇ ਕਿਸਾਨ ਆਉਂਦੇ ਆ, ਕਦੇ ਬੇਰੁਜ਼ਗਾਰ ਪੜ੍ਹੇ ਲਿਖੇ ਜਿਹੜੇ ਨੌਕਰੀਆਂ ਮੰਗਦੇ ਉਹ ਆਉਂਦੇ ਹੱਥ 'ਚ ਡਿਗਰੀਆਂ ਫੜ ਕੇ, ਤੇ ਤੁਸੀਂ ਲਾਠੀ ਗੋਲੀ ਨਾਲ ਸਰਕਾਰ ਚਲਾਉਣੇ ਆ, ਵਿਖਾਉਣੇ ਆ। ਤੁਸੀਂ ਸਾਨੂੰ ਪਤਾ ਚੰਡੀਗੜ੍ਹ ਵਾਲੇ ਪਾਸੇ ਵਿਖਾ ਕੇ ਹਟੇ ਆ। ਇਸ ਕਰਕੇ ਲਾਠੀ ਗੋਲੀ ਨਾਲ ਰਾਜ ਕਰਨਾ ਬਹੁਤ ਔਖਾ ਹੈ। ਜੇ ਲਾਠੀ ਗੋਲੀ ਨਾਲ ਰਾਜ ਕੀਤਾ ਜਾ ਸਕਦਾ ਹੁੰਦਾ ਤੇ ਫਿਰ ਬਰਤਾਨਵੀਆਂ ਕੋਲੇ ਵੀ ਕੋਈ ਘੱਟ ਨਹੀਂ ਸੀਗਾ। ਤੇ ਲੋਕਾਂ ਨੇ ਉਦੋਂ ਵੀ ਵਿਰੋਧ ਕੀਤਾ, ਗਦਰੀ ਆਏ, ਕੂਕੇ ਆਏ, ਭਗਤ ਸਰਾਭੇ ਆਏ, ਤੇ ਉਹ ਕਤਾਰ ਅੱਜ ਹੋਰ ਲੰਮੀ ਹੁੰਦੀ ਜਾ ਰਹੀ ਆ। ਲੋਕਾਂ 'ਚ ਵਿਰੋਧ ਇਸ ਤੱਕ ਹੈ। ਐਵੇਂ ਨਹੀਂ ਗੁਰਬਾਣੀ ਦੇ ਵਿੱਚ ਲਿਖਿਆ, ਜਬੇ ਬਾਣ ਲਾਗੇ ਤਬੇ ਰੋਸ ਜਾਗੇ। ਇਸ ਕਰਕੇ ਜਿੰਨਾ ਤੁਸੀਂ ਲੋਕਾਂ ਨੂੰ ਲਤਾੜੋਗੇ, ਲੋਕਾਂ ਦੇ ਇਸ ਤਰ੍ਹਾਂ ਲਾਠੀ ਗੋਲੀ ਨਾਲ ਹਮਲੇ ਕਰਾਓਗੇ ਆਪਦੀ ਪੁਲਿਸ ਤੋਂ, ਤਾਂ ਲੋਕ ਦਬਦੇ ਨਹੀਂ, ਸਪਰਿੰਗ ਵਾਂਗੂ ਵੱਧ ਚੜ ਕੇ ਆਉਣਗੇ ਤੁਹਾਡੇ ਘਰਾਂ ਵੱਲ, ਕਿਉਂਕਿ ਲੋਕਾਂ ਦੀਆਂ ਹੱਕੀ ਮੰਗਾਂ ਜਾਇਜ਼ ਆ। ਤੁਸੀਂ ਕਿਹਾ ਆਪਦੇ ਮੂੰਹੋਂ ਆ, ਮਾਵਾਂ ਭੈਣਾਂ ਬੈਠੀਆਂ ਸਾਡੇ ਸਮਾਜ ਦਾ ਅੱਧ, ਮਾਈ ਭਾਗੋ ਦੀਆਂ ਵਾਰਸਾਂ, ਕਿਹਾ ਤੁਸੀਂ ਹਜ਼ਾਰ ਰੁਪਇਆ ਹਰ ਔਰਤ ਨੂੰ ਦਿਆਂਗੇ ਸਾਡੀ ਸਰਕਾਰ ਆਵੇ। ਦੱਸੋ ਭਲਾ ਕਿਹਦੇ ਖਾਤੇ 'ਚ ਤੁਸੀਂ ਹਜ਼ਾਰ ਪਾਤਾ? ਤੁਸੀਂ ਕਿਹਾ ਵੀ ਅਸੀਂ ਸਿਹਤ ਸਹੂਲਤਾਂ ਜਿਹੜੀਆਂ ਤੁਹਾਡੀ ਫ੍ਰੀ ਇਲਾਜ ਹੋਊਗਾ, ਸਾਡੇ ਮੁਹੱਲਾ ਕਲੀਨਿਕ ਹੋਣਗੇ। ਤੁਹਾਡੇ ਮੁਹੱਲਾ ਕਲੀਨਿਕਾਂ ਦੀ ਪੋਲ ਖੁੱਲਦੀ ਆ ਜਦੋਂ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਦੇ ਅੰਦਰ ਆ ਪੀੜਤਾਂ ਆਪਦੀਆਂ ਵੀਡੀਓ ਵਾਇਰਲ ਕਰਦੇ ਆ, ਸੱਟਾਂ ਫੇਟਾਂ ਵੱਜਣ ਵਾਲਿਆਂ ਦੇ ਜ਼ਖਮ ਨਹੀਂ ਸਾਫ਼ ਕੀਤੇ ਜਾਂਦੇ। ਇਸ ਕਰਕੇ ਇਹ ਹਾਲ ਤੁਹਾਡੇ ਮੁਹੱਲਾ ਕਲੀਨਿਕਾਂ ਦਾ ਪਿੰਡਾਂ ਦੇ ਅੰਦਰ ਹੋਇਆ ਪਿਆ। ਅਤੇ ਕੱਲਾ ਇਹ ਹੀ ਨਹੀਂ, ਸਾਡੇ ਜਿਹੜੇ ਅਧਿਆਪਕ ਆ ਜਿਹੜੇ ਡਿਗਰੀਆਂ ਚੱਕੀ ਫਿਰਦੇ ਆ, ਉਹਨਾਂ ਨੂੰ ਵੀ ਤੁਸੀਂ ਇਸ ਤਰ੍ਹਾਂ ਹੀ ਸੜਕਾਂ ਤੇ ਰੋਲ ਰਹੇ ਆ। ਜਦੋਂ ਮੁੱਖ ਮੰਤਰੀ ਦੀ ਰਿਹਾਇਸ਼ ਦੇ ਅੱਗੇ ਜਾਂਦੇ ਆ ਤਾਂ ਉਹਨਾਂ ਨੂੰ ਵੀ ਕੁੱਟਿਆ ਜਾਂਦਾ। ਸੰਗਰੂਰ ਦੇ ਵਿੱਚ ਇੱਕ ਡੀਐਸਪੀ ਲੜਕੀਆਂ ਦੇ ਸਿੱਧੀਆਂ ਹੁੱਜਾਂ ਮਾਰਦੇ ਦੀ ਵੀਡੀਓ ਆਈ ਵੀ ਆ। ਆਹ ਹਾਲਤ ਬਣੀ ਵੀ ਆ। ਜਿਹੜੇ ਆਂਦੇ ਸੀ ਅਸੀਂ ਤਾਂ ਇੱਕ ਹਫ਼ਤੇ 'ਚ ਬੰਦ ਕਰ ਦਿਆਂਗੇ ਨਸ਼ਾ, ਤੇ ਅੱਜ ਨਸ਼ੇ ਦੇ ਘਰ ਬਣੇ ਵੇ ਆ। ਆ ਕੁਲਤਾਰ ਸੰਧਵਾਂ ਦੇ ਪਿੰਡ ਦੇ ਵਿੱਚ ਹੀ ਵੇਖ ਲਵੇ ਇਹ ਅੱਖਾਂ ਖੋਲ ਕੇ, ਇਸੇ ਤਰ੍ਹਾਂ ਹੋਰ ਕਿੰਨੇ ਪਿੰਡ ਆ, ਸਾਰਿਆਂ ਦੇ ਹਾਲ ਇਹ ਆ। ਜਿਹੜਿਆਂ ਦੇ ਕਰਪਸ਼ਨ ਬੰਦ ਕਰ ਦਿਆਂਗੇ, ਇਸੇ ਤਰ੍ਹਾਂ ਹੀ ਭਰਾਵੋ ਕਰਪਸ਼ਨ ਆ ਜਿਹੜੀ ਉਹ ਲਗਾਤਾਰ ਆ ਵੱਧ ਰਹੀ ਆ ਕੌੜੀ ਵੇਲ ਵਾਂਗ। ਆਹ ਹਾਲਤ ਬਣੀ ਵੀ ਆ। ਇਸ ਕਰਕੇ ਕਾਰਪੋਰੇਟ ਨੀਤੀਆਂ ਜਿਹੜੀਆਂ ਜਿਹੜੀਆਂ ਨੱਬੇ ਤੋਂ ਲੈ ਕੇ ਆ ਗੈਟ ਦੇ ਨਾਂ ਤੇ, ਜਿਨ੍ਹਾਂ ਨੂੰ ਡੰਕਲ ਤਜਵੀਜ਼ਾਂ ਦੇ ਨਾਂ ਤੇ ਲੈ ਕੇ ਆਏ ਆ, ਉਹਨਾਂ ਸਾਰੀਆਂ ਨੀਤੀਆਂ ਨੂੰ ਲਾਗੂ ਕਰਨ ਦੇ ਲਈ ਤੌਖਲੇ ਨੇ, ਕਾਹਲੇ ਨੇ। ਇਸ ਕਰਕੇ ਇਹਨਾਂ ਦੇ ਇਸ ਜ਼ਬਰ ਦਾ ਜਵਾਬ ਆ ਲੋਕ ਸਬਰ ਨਾਲ ਅਮਨ ਸ਼ਾਂਤ ਬੈਠ ਕੇ ਦੇਣਗੇ। ਮੇਰੇ ਕੋਲੇ ਸਮਾਂ ਹੈ ਜਿਹੜਾ, ਕਿਉਂਕਿ ਮਰਜ਼ਾਦਾ ਸਟੇਜ ਦੀ, ਉਹਦੇ ਮੁਤਾਬਕ ਮੇਰਾ ਸਮਾਂ ਪੂਰਾ ਹੋ ਚੁੱਕਿਆ। ਸਟੇਜ ਸੈਕਟਰੀ ਮਗਰ ਖੜੇ ਆ। ਮੈਂ ਤੁਹਾਡਾ ਇਹਨਾਂ ਸ਼ਬਦਾਂ ਦੇ ਨਾਲ ਧੰਨਵਾਦ ਕਰਾਂ, ਦੋ ਨਾਅਰਿਆਂ ਨਾਲ ਆਪਦੀ ਥਾਂ ਲਵਾਂਗਾ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਹੱਕਾਂ ਲਈ ਜੋ ਲੜਦੇ ਲੋਕ ਕੱਲੇ ਕੱਲੇ ਮਾਰ ਨਾ ਖਾਓ, ਅੱਗੇ ਹੋ ਕੇ ਅੱਗੇ ਆਓ, ਇਕੱਠੇ ਹੋ ਮਾਰੋ ਲਲਕਾਰਾ, ਕਾਰਪੋਰੇਟ ਦਾ ਦਲਾਲ ਭਗਵੰਤ ਮਾਨ ਮੁਰਦਾਬਾਦ, ਆਮ ਆਦਮੀ ਦੀ ਸਰਕਾਰ ਮੁਰਦਾਬਾਦ, ਸੰਯੁਕਤ ਮੋਰਚਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਧੰਨਵਾਦ ਸਾਥੀਓ। ਜਥੇਬੰਦੀਆਂ ਨੇ ਉਹ ਸੁਝਾਅ ਪੇਸ਼ ਕੀਤੇ ਕਿ ਸਾਡੀ ਜਿਹੜੀ ਖੇਤੀ ਆ, ਜਿਸ ਤਰ੍ਹਾਂ ਦਾ ਸਾਡਾ ਵਾਤਾਵਰਨ ਪਲੀਤ ਹੋ ਰਿਹਾ, ਸਾਡੇ ਵਾਤਾਵਰਨ ਸੰਬੰਧਿਤ ਫਸਲਾਂ ਹੋਣ ਸਾਡੀਆਂ, ਅਤੇ ਜੋ ਕਰਜ਼ੇ ਦੇ ਜਾਲ ਵਿੱਚ ਫਸ ਕੇ ਕਿਸਾਨ ਮਜ਼ਦੂਰ ਖੁਦਕਸ਼ੀਆਂ ਕਰ ਰਹੇ ਆ, ਉਹ ਗਲਤ ਨੀਤੀਆਂ ਕਾਰਨ ਉਹਨਾਂ ਨੀਤੀਆਂ ਨੂੰ ਸਾਡੇ ਦੇਸ਼ 'ਚ ਲਾਗੂ ਨਾ ਕੀਤਾ ਜਾਵੇ। ਇਸ ਕਰਕੇ ਪੰਜਾਬ ਸਰਕਾਰ ਨੇ ਉਹ ਖਰੜੇ ਜ਼ਰੂਰ ਲੈ ਲਏ, ਪਰ ਮਾਝੇ ਦੀ ਧਰਤੀ ਤੇ ਵੀਹ ਦੇਸ਼ਾਂ ਦੀ ਮੀਟਿੰਗ ਸੱਦੀ, ਜਿਹਦੇ 'ਚ ਨੌਜਵਾਨ ਕੁੜੀਆਂ ਤੋਂ ਮੁਜਰਾ ਕਰਾਇਆ, ਕਰੋੜਾਂ ਰੁਪਈਆ ਇਹਨਾਂ ਕਿਰਤੀ ਲੋਕਾਂ ਦਾ ਖਰਾਬ ਕਰਕੇ ਗਏ। ਤੇ ਉਹਨਾਂ ਨੀਤੀਆਂ ਤੇ ਮੋਹਰ ਲਾਉਣ ਦੇ ਲਈ ਉਹਨਾਂ ਨੂੰ ਸੱਦਿਆ, ਜਿਹਦਾ ਆਪਾਂ ਭਰਾਵੋ ਡਟਵਾਂ ਵਿਰੋਧ ਕੀਤਾ ਉਦੋਂ ਵੀ, ਵੀ ਖਰੜੇ ਕਿਸਾਨ ਜਥੇਬੰਦੀਆਂ ਤੋਂ ਮੰਗ ਕੇ ਤੇ ਚਰਚਾ ਬਾਹਰਲੇ ਦੇਸ਼ਾਂ ਵਾਲਿਆਂ ਨੇ ਅਮਰੀਕਾ ਦੇ ਇਸ਼ਾਰੇ ਤੇ ਕਰੇ, ਇਹ ਸਾਨੂੰ ਹਜਮ ਨਹੀਂ ਆਉਂਦੀ ਗੱਲ। ਸਾਨੂੰ ਇਹ ਲੱਗਦਾ ਹੈ ਵੀ ਕਾਰਪੋਰੇਟ ਪੱਖੀ ਨੀਤੀਆਂ ਜਿਹੜੀਆਂ ਵੀ ਤੁਸੀਂ ਉਹਨਾਂ ਨੀਤੀਆਂ ਨੂੰ ਲਾਗੂ ਕਰਨ ਦੇ ਲਈ ਸਾਰੇ ਹੀ ਤੌਖਲੇ ਆ, ਕਿਉਂਕਿ ਉਹ ਕਾਰਪੋਰੇਟ ਪੱਖੀ ਨੀਤੀਆਂ ਜਿਹੜੀਆਂ ਉਹਦੇ ਤਹਿਤ ਭਾਰਤਮਾਲਾ ਪ੍ਰੋਜੈਕਟ ਤਹਿਤ ਭਰਾਵੋ ਸੜਕਾਂ ਦੇ ਜਾਲ ਵਿਛਾਏ ਜਾ ਰਹੇ ਆ। ਤੇ ਜਿਹੜੇ ਕਹਿੰਦੇ ਸੀ ਵੀ ਜ਼ਮੀਨਾਂ ਕਿਸਾਨਾਂ ਦੀ ਮਰਜ਼ੀ ਤੋਂ ਬਿਨਾਂ ਨਹੀਂ ਲਈਆਂ ਜਾਣਗੀਆਂ, ਧੱਕੇ ਨਾਲ ਜ਼ਮੀਨਾਂ ਅਕਵਾਇਰ ਕਰ ਰਹੇ ਆ। ਇਹ ਭਲਾ ਕੈਪਟਨ ਕੇ ਰਾਜ ਦੇ ਵਿੱਚ ਤਿੰਨ ਸੌ ਛਿਹੱਤਰ ਏਕੜ ਛੰਨਾ ਧੌਲਾ ਤੇ ਸੰਘੇੜਾ ਦੀ ਜ਼ਮੀਨ ਕਿਉਂ ਨਾ ਹੋਵੇ, ਅਤੇ ਅਕਾਲੀ ਦਲ ਬਾਦਲ ਦੇ ਰਾਜ ਵਿੱਚ, ਅਕਾਲੀ ਭਾਜਪਾ ਦੇ ਰਾਜ ਵਿੱਚ ਬਾਰਾਂ ਸੌ ਛਿਆਸੀ ਏਕੜ ਗੋਬਿੰਦਪੁਰੇ ਵਾਲੀ ਪਿਊਨਾ ਪਾਵਰ ਨੂੰ ਦਿੱਤੀ ਹੋਈ ਜ਼ਮੀਨ ਕਿਉਂ ਨਾ ਹੋਵੇ। ਉਸੇ ਪੈੜ ਦੇ ਵਿੱਚੋਂ ਪੈੜ ਪੰਜਾਬ ਦਾ ਭਗਵੰਤ ਮਾਨ ਜਿਹੜਾ ਆਂਹਦਾ ਮੈਂ ਕਿਸਾਨ ਦਾ ਪੁੱਤ ਆ, ਉਹ ਵੀ ਨਹੀਂ ਕੱਢ ਰਿਹਾ, ਉਹਦੀ ਵੀ ਪੈੜ ਉਸੇ ਪੈੜ ਦੇ ਵਿੱਚ ਰੱਖੀ ਹੋਈ ਆ। ਅਤੇ ਉਸ ਦਾ ਚਿਹਰਾ ਸਾਹਮਣੇ ਉਦੋਂ ਆਉਂਦਾ ਜਦੋਂ ਪੰਜਾਬ ਦੇ ਕਿਸਾਨ ਜਿਹੜੀਆਂ ਪੰਜਾਬ ਕਿਸਾਨ ਸਰਕਾਰ ਨਾਲ ਸੰਬੰਧਿਤ ਮੰਗਾਂ ਹੈ, ਉਹਨਾਂ ਮੰਗਾਂ ਨੂੰ ਮਨਵਾਉਣ ਦੇ ਲਈ ਚੰਡੀਗੜ੍ਹ ਦੇ ਵਿੱਚ ਪੰਜ ਮਾਰਚ ਦੇ ਮੋਰਚੇ ਦਾ ਐਲਾਨ ਕਰਦੇ ਆ ਕਿ ਅਸੀਂ ਚੌਂਤੀ ਸੈਕਟਰ 'ਚ ਜਾਵਾਂਗੇ, ਜਿਹੜੀਆਂ ਸਾਡੀਆਂ ਕਿਸਾਨ ਪ੍ਰਤੀ ਮੰਗਾਂ।